ਡਬਲਯੂ ਟੀ ਓ ਦੇ ਵਿੱਚ ਜਿਵੇਂ ਡੱਲੇਵਾਲ ਸਾਹਿਬ ਨੇ ਗੱਲ ਕਹੀ।
ਭਾਨੇ ਬਾਈ, ਦੋ ਗੱਲਾਂ ਮੈਂ ਕਰਨੀਆਂ ਤੇਰੇ ਨਾਲ।
ਹਾਂਜੀ,
ਆਪਣੀ ਉਗਰਾਹਾਂ ਹਾਲੇ ਪਿੱਛੇ ਆ। ਉਗਰਾਹਾਂ ਜਿਹੜੀ ਹੈਗੀ ਆ, ਉਹ ਵੈਸੇ ਇੱਧਰ ਤਾਂ ਹੈਗੀ ਆ,
ਉਹ ਜਥੇਬੰਦੀ ਗਈ ਨਹੀਂ ਨਾ,
ਇੱਕ ਚੀਜ਼ ਦੱਸ, ਇੱਕ ਇੱਕ ਚੀਜ਼ ਤੁਹਾਨੂੰ ਮੈਂ ਦੱਸਦਾ, ਮੇਰੇ ਮੈਂ ਮੈਂ ਇਸ ਕਰਕੇ ਨੌਜਵਾਨੋਂ, ਜਿੱਦਾਂ ਅਸੀਂ ਸ਼ਹੀਦਾਂ ਦੇ ਸੁਪਨੇ ਪੂਰੇ ਕਰਨੇ ਆ ਤਾਂ ਸਾਨੂੰ ਅੰਦੋਲਨਾਂ ਦੇ ਵਿੱਚ ਆਉਣਾ ਪੈਣਾ, ਸਾਨੂੰ ਹੱਕਾਂ ਲਈ ਲੜਨਾ ਪੈਣਾ।
ਜਥੇਬੰਦੀ ਉੱਥੇ ਗਈ ਨਹੀਂ ਵੀਰੇ। ਮੈਂ ਮੈਂ ਉਗਰਾਹਾਂ ਦਾ ਬੰਦਾ ਗਾ ਮੈਂ ਵੀਰੇ, ਗੱਲ ਸੁਣ ਲਈ।
ਜਿੰਨੇ ਵੀ ਤੇ ਸਾਡੇ ਸਤਿਕਾਰਯੋਗ ਆਗੂ ਸਾਹਿਬਾਨ ਪਹੁੰਚੇ ਨੇਗੇ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਕਿਸਾਨੀ ਅੰਦੋਲਨ ਚੱਲ ਰਿਹਾ ਹੈ। ਕਿਸਾਨੀ ਅੰਦੋਲਨ ਦੇ ਦੌਰਾਨ ਦੋਸਤੋ ਪਿਛਲੇ ਦਿਨੀ ਸ਼ੁਭਕਰਨ ਨਾਮ ਦੇ ਲੜਕੇ ਦੀ ਗੋਲੀ ਲੱਗਣ ਦੇ ਕਾਰਨ ਮੌਤ ਹੋ ਗਈ ਸੀ। ਦੋਸਤੋ, ਉਸ ਦੀ ਅੰਤਿਮ ਅਰਦਾਸ ਤੇ bhana sidhu ਵੀ ਪਹੁੰਚੇ। bhana sidhu ਨੂੰ ਦੋਸਤੋ ਜਦੋਂ ਪੱਤਰਕਾਰ ਵੀਰ ਨੇ ਸਵਾਲ ਪੁੱਛੇ, ਜਦੋਂ bhana sidhu ਨੇ ਕਿਹਾ ਕਿ ਕਿਸਾਨ ਆਗੂਆਂ ਨੂੰ ਇਕੱਠੇ ਹੋ ਜਾਣਾ ਚਾਹੀਦਾ ਹੈ ਆਪਣੇ ਗਿਲੇ ਸ਼ਿਕਵੇ ਛੱਡ ਕੇ, ਤਾਂ ਉੱਥੇ ਦੋਸਤੋ ਉਗਰਾਹਾਂ ਜਥੇਬੰਦੀ ਦਾ ਇੱਕ ਭਰਾ ਵੀ ਪਹੁੰਚਿਆ। ਤਾਂ ਜਦੋਂ ਦੋਸਤੋ ਉਸਨੇ bhana sidhu ਨੂੰ ਜਵਾਬ ਦਿੱਤਾ, ਤਾਂ ਅੱਗੋਂ ਦੋਸਤੋ ਕੀ ਹੋਈ ਪੂਰੀ ਗੱਲ, ਆਓ ਦੋਸਤੋ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਡਬਲਯੂ ਟੀ ਓ ਦੇ ਵਿੱਚ ਜਿਵੇਂ ਡੱਲੇਵਾਲ ਸਾਹਿਬ ਨੇ ਗੱਲ ਕਹੀ।
ਭਾਨੇ ਬਾਈ, ਦੋ ਗੱਲਾਂ ਮੈਂ ਕਰਨੀਆਂ ਤੇਰੇ ਨਾਲ।
ਹਾਂਜੀ,
ਆਪਣੀ ਉਗਰਾਹਾਂ ਹਾਲੇ ਪਿੱਛੇ ਆ। ਉਗਰਾਹਾਂ ਜਿਹੜੀ ਹੈਗੀ ਆ, ਉਹ ਵੈਸੇ ਇੱਧਰ ਤਾਂ ਹੈਗੀ ਆ,
ਉਹ ਜਥੇਬੰਦੀ ਗਈ ਨਹੀਂ ਨਾ।
ਇੱਕ ਚੀਜ਼ ਦੱਸ, ਇੱਕ ਇੱਕ ਚੀਜ਼ ਤੁਹਾਨੂੰ ਮੈਂ ਦੱਸਦਾ, ਮੇਰੇ ਮੈਂ ਮੈਂ ਇਸ ਕਰਕੇ ਨੌਜਵਾਨੋਂ, ਜਿੱਦਾਂ ਅਸੀਂ ਸ਼ਹੀਦਾਂ ਦੇ ਸੁਪਨੇ ਪੂਰੇ ਕਰਨੇ ਆ ਤਾਂ ਸਾਨੂੰ ਅੰਦੋਲਨਾਂ ਦੇ ਵਿੱਚ ਆਉਣਾ ਪੈਣਾ, ਸਾਨੂੰ ਹੱਕਾਂ ਲਈ ਲੜਨਾ ਪੈਣਾ।
ਜਥੇਬੰਦੀ ਉੱਥੇ ਗਈ ਨਹੀਂ ਵੀਰੇ। ਮੈਂ ਮੈਂ ਉਗਰਾਹਾਂ ਦਾ ਬੰਦਾ ਗਾ ਮੈਂ ਵੀਰੇ, ਗੱਲ ਸੁਣ ਲਈ।
ਜਿੰਨੇ ਵੀ ਤੇ ਸਾਡੇ ਸਤਿਕਾਰਯੋਗ ਆਗੂ ਸਾਹਿਬਾਨ ਪਹੁੰਚੇ ਨੇਗੇ, ਆਪੋ ਆਪਣੇ ਮਾੜੇ ਮਾੜੇ ਗਿੱਲੇ ਸ਼ਿਕਵੇ ਦੂਰ ਕਰਕੇ ਅੰਦਰ ਬੈਠ ਕੇ ਮੀਟਿੰਗਾਂ ਕਰੋ, ਆਪਣੀ ਜਿਹੜਾ ਉਹ ਗਿੱਲੇ ਸ਼ਿਕਵੇ ਦੂਰ ਕਰਕੇ ਇਕੱਠੇ ਹੋ। ਇੱਕ ਤਾਂ ਮੇਰੀ ਪਹਿਲੀ ਬੇਨਤੀ ਅੱਜ ਸਾਡਾ ਸ਼ੁਭਕਰਨ ਭਰਾ ਦੀ ਸਾਡੀ ਅੰਤਿਮ ਅਰਦਾਸ ਹੋਈ ਹੈ, ਪਹਿਲੀ ਬੇਨਤੀ ਮੇਰੀ ਨੌਜਵਾਨਾਂ ਨੂੰ ਇਹ ਆ ਕਿ ਨੌਜਵਾਨੋ, ਜੇਕਰ ਤੁਸੀਂ ਸ਼ੁਭਕਰਨ ਦੀ ਜਿਹੜੀ ਸੁਪਨੇ ਨੇ ਉਹਨਾਂ ਨੂੰ ਪੂਰਾ ਕਰਨਾ ਤਾਂ ਤੁਹਾਨੂੰ ਬਾਰਡਰਾਂ 'ਤੇ ਡਟਣਾ ਪੈਣਾ। ਕੱਲ੍ਹ ਤੁਸੀਂ ਦੇਖਿਆ ਸੀ ਵਰਦੇ ਮੀਂਹ ਦੇ ਵਿੱਚ ਮੈਂ ਨੌਜਵਾਨਾਂ ਨੂੰ ਕਈ ਨਾ ਸੁਨੇਹੇ ਲਾਉਣ ਲੱਗਿਆ ਸੀ, ਆਪਾਂ ਚੱਲਣਾ ਚੱਲਣਾ। ਕਾਫੀ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਮੋਹਾਲੀ ਜ਼ਿਲ੍ਹੇ 'ਚੋਂ ਇਕੱਠੇ ਹੋਏ। ਇਸ ਕਰਕੇ ਨੌਜਵਾਨੋ, ਜਿੱਦਾਂ ਅਸੀਂ ਸ਼ਹੀਦਾਂ ਦੇ ਸੁਪਨੇ ਪੂਰੇ ਕਰਨੇ ਆ ਤਾਂ ਸਾਨੂੰ ਅੰਦੋਲਨਾਂ ਦੇ ਵਿੱਚ ਆਉਣਾ ਪੈਣਾ, ਸਾਨੂੰ ਹੱਕਾਂ ਲਈ ਲੜਨਾ ਪੈਣਾ, ਸਾਨੂੰ ਆਪਣਾ ਜਿਹੜਾ ਮੂਲ ਆ ਉਹ ਪਛਾਣਨਾ ਪੈਣਾ। ਅਗਲੀ ਇੱਥੇ ਇੱਕ ਮੈਂ ਬੇਨਤੀ ਸਾਰਿਆਂ ਨੂੰ ਇਹ ਕਰਨਾ ਚਾਹੁੰਦਾ ਕਿ ਜਿੰਨੇ ਵੀ ਤੇ ਸਾਡੇ ਸਤਿਕਾਰਯੋਗ ਆਗੂ ਸਾਹਿਬਾਨ ਪਹੁੰਚੇ ਨੇਗੇ, ਆਪੋ ਆਪਣੇ ਮਾੜੇ ਮਾੜੇ ਗਿੱਲੇ ਸ਼ਿਕਵੇ ਦੂਰ ਕਰਕੇ ਅੰਦਰ ਬੈਠ ਕੇ ਮੀਟਿੰਗਾਂ ਕਰੋ, ਆਪਣੀ ਜਿਹੜਾ ਉਹ ਗਿੱਲੇ ਸ਼ਿਕਵੇ ਦੂਰ ਕਰਕੇ ਇਕੱਠੇ ਹੋ। ਇਹ ਸਾਰੇ ਲੋਕ ਚਾਹੁੰਦੇ ਨੇਗੇ ਕਿ ਅੰਦੋਲਨ ਨੂੰ ਹੋਰ ਆਪਾਂ ਵੱਡਾ ਕਰੀਏ, ਹਨਾ, ਤੇ ਉਹ ਮੀਡੀਆ ਦੇ ਵਿੱਚ ਗੱਲਾਂ ਨਾ ਆਉਣ ਬਾਹਰ, ਕਿਉਂਕਿ ਰਾਜਨੀਤਿਕ ਪਾਰਟੀ ਨੂੰ ਇੱਕ ਸਪੇਸ ਮਿਲਦੀ ਆ ਵੀ ਵਧੀਆ ਸਾਂਕਾ ਲੋਕ ਪਾੜ ਗਏ, ਲੜਨ ਵਾਲੇ ਲੋਕ ਪਾੜ ਗਏ, ਜਿਹੜੇ ਫੁੱਟ ਦਾ ਬਿਲਕੁਲ ਫਾਇਦਾ ਉਠਾਉਂਦੀਆਂ ਨੇ।
ਫੁੱਟ ਦਾ ਫਾਇਦਾ।
ਮੇਰੇ ਸਾਰੇ ਸਤਿਕਾਰਯੋਗ ਆਗੂਆਂ ਦੇ ਚਰਨਾਂ 'ਚ ਬੇਨਤੀ ਆ ਵੀ ਅੱਜ ਸ਼ੁਭਕਰਨ ਦੀ ਇੱਥੇ ਜਿਹੜੀ ਅੰਤਿਮ ਅਰਦਾਸ ਹੈ, ਅੱਜ ਇੱਥੇ ਇੱਕ ਪ੍ਰਣ ਕਰਕੇ ਜਾਣ ਵੀ ਅਸੀਂ ਇਕੱਠੇ ਕਿਵੇਂ ਹੋਣਾ, ਜਿਹੜੇ ਆਪਣੇ ਗਿੱਲੇ ਸ਼ਿਕਵੇ ਕਿਵੇਂ ਦੂਰ ਕਰਨਾ, ਫੇਰ ਹੀ ਜਿਹੜੇ ਸਾਡਾ ਅੱਜ ਭਰਾ ਸ਼ਹੀਦ ਹੋਇਆ, ਫੇਰ ਹੀ ਉਹਦੇ ਸੁਪਨੇ ਪੂਰੇ ਹੋ ਸਕਦੇ ਨੇਗੇ। ਕਿਉਂ ਮੈਂ ਚਲੋ ਮੈਂ ਉਹਨਾਂ ਨੂੰ ਕਿਹਾ, ਚੜੂਨੀ ਸਾਹਿਬ ਨੂੰ, ਮੈਂ ਉੱਪਰ ਵੀ ਸਾਰੇ ਆਗੂਆਂ ਨੂੰ ਕਿਹਾ, ਮੈਂ ਸਾਰੇ ਆਗੂਆਂ ਦੀ ਬੇਨਤੀ ਕਰਿਆ ਜਿੰਨੇ ਕਿ ਮੈਂ ਹੌਲੀ ਹੌਲੀ ਕਹਿ ਸਕਦਾ ਸੀ, ਹਨਾ, ਵੀ ਤੁਸੀਂ ਇਕੱਠੇ ਹੋਵੋ ਜੀ, ਕਿਉਂਕਿ ਇਕੱਠੇ ਹੋਵੋਗੇ ਤੁਸੀਂ ਦੇਖੋ ਉੱਨੀ ਸੌ ਨੱਬੇ ਨੱਬੇ ਵੇਲੇ ਦੇ ਲੜਨ ਲੱਗੇ ਹੋ, ਜਦੋਂ ਸਾਡਾ ਜਨਮ ਵੀ ਨਹੀਂ ਸੀ ਹੋਏ, ਤੁਸੀਂ ਬਹੁਤ ਕੁਝ ਕੀਤਾ ਪੰਜਾਬ ਲਈ।
ਚੜੂਨੀ ਸਾਹਿਬ ਹੋਰਾਂ ਨੂੰ ਤੁਸੀਂ ਮਿਲਿਆ, ਉਹਨਾਂ ਨੂੰ ਵੀ ਕਿਹਾ?
ਇੱਕ ਗੱਲ ਮੈਂ ਹੋਰ ਇੱਥੋਂ ਬਹੁਤ ਚੀਜ਼ ਬਾਚੀ ਆ, ਦੇਖੀ ਆ ਕਿ ਜੇਕਰ ਜਿੰਨੇ ਅਸੀਂ ਸਾਡੇ ਆਗੂਆਂ ਤੇ ਇਹਨਾਂ ਤੇ ਸਵਾਲ ਨਾ ਕਰਿਆ ਕਰੋ। ਮੈਂ ਇਹਨਾਂ ਦਾ ਯਾਰ ਮੈਂ ਬਹੁਤ ਟਾਈਮ ਜਥੇਬੰਦੀਆਂ ਦੇ ਵਿੱਚ ਵਿਚਰਦਾ, ਕੋਈ ਸਾਡਾ ਸਿੱਖ ਆਗੂ ਆ, ਕੋਈ ਉਹ ਸਾਡੀ ਅਗਵਾਈ ਕਰਦਾ, ਉਹਦੇ ਤੇ ਅਸੀਂ ਬੜਾ ਜਲਦੀ ਚਿੱਕੜ ਸੁੱਟਣ ਲੱਗ ਜਾਂਦੇ ਹਾਂ, ਕੋਈ ਕਿਸਾਨ ਆਗੂ ਉਹਦੇ ਤੇ ਬੜਾ ਜਲਦੀ ਚਿੱਕੜ ਸੁੱਟਣ ਲੱਗ ਜਾਂਦੇ ਹਾਂ। ਸਵਾਲ ਜਿਹਨੂੰ ਕਰਨ ਵਾਲਾ ਉਹਨੂੰ ਕਰਿਆ ਕਰੋ, ਨਾ ਕਿ ਤੁਸੀਂ ਆਪਸ ਦੇ ਵਿੱਚ ਲੜਿਆ ਕਰੋ। ਇਹੀ ਮੇਰੀ ਬੇਨਤੀ ਆ ਸਾਰਿਆਂ ਨੂੰ, ਜਿੱਥੇ ਵੀ ਕਿਤੇ ਗੱਲ ਪੰਜਾਬ ਦੀ ਉੱਥੇ ਇਕੱਠੇ ਹੋ ਜਾ ਕਰੋ, ਜਿੱਥੇ ਗੱਲ ਕੋਈ ਕਿਸਾਨਾਂ ਦੀ ਮਜ਼ਦੂਰਾਂ ਦਾ ਇਕੱਠੇ ਹੋ ਜਾ ਕਰੋ।
ਬੜੇ ਮਾੜੇ ਭਿਆਨਕ ਸਮਾਂ ਜਿਹੜਾ ਪੰਜਾਬ ਤੇ ਆਉਣ ਵਾਲਾ, ਜੇ ਨਹੀਂ ਇਕੱਠੇ ਹੋਏ ਤਾਂ ਪਛਤਾਵੋਗੇ ਬਾਈ, ਛਿੱਤਰ ਪੈਣ ਨੂੰ ਤਿਆਰ ਨੇ ਹਨਾ।
ਐਸਕੇਐਮ ਅਲੱਗ ਪ੍ਰੋਗਰਾਮ ਕਰ ਰਿਹਾ ਤੇ ਇਹਨਾਂ ਜਥੇਬੰਦੀਆਂ ਨੇ ਜਿਹੜੇ ਨੇ ਮੋਰਚਾ ਲਾਇਆ ਹੋਇਆ ਇਹ ਅਲੱਗ ਕਰ ਰਹੇ ਨੇ, ਤੁਹਾਨੂੰ ਲੱਗਦਾ ਕਿ ਇਹ ਵੀ ਇਕੱਠੇ ਹੋਣੇ ਚਾਹੀਦੇ ਆ?
ਬਿਲਕੁਲ ਇਕੱਠੇ ਹੋਣੇ ਚਾਹੀਦੇ ਨੇ, ਸਾਰੇ ਇਕੱਠੇ ਹੋਣੇ ਚਾਹੀਦੇ ਨੇ। ਦੇਖੋ, ਇਕੱਠੇ ਹੋ ਕੇ ਜਦੋਂ ਅਸੀਂ ਮੁੱਕਾ ਮਾਰਾਂਗੇ ਤਾਂ ਸਾਡਾ ਜਿਹੜਾ ਉਹਦਾ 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 ਸਾਡਾ ਅੱਗੇ ਦੁਸ਼ਮਣ ਡਿੱਗਣਾ ਹਨਾ। ਪਰ ਮੇਰਾ ਜਿਹੜਾ ਫਰਜ਼ ਆ, ਹੁਣ ਮੈਂ ਤਾਂ ਦੇਖ ਅਸੀਂ ਉੱਥੇ ਕਰਾਇਆ ਤੇ ਕਿੱਡਾ ਕਿੱਡਾ ਵਧੀਆ ਪ੍ਰੋਗਰਾਮ ਹੋਇਆ ਕੱਲ੍ਹ ਹਨਾ, ਕਿੰਨੇ ਕਲਾਕਾਰਾਂ ਨੂੰ ਮਿੰਨਤਾਂ ਕੱਢ ਕੇ ਲੈ ਗਿਆ। ਅਗਲੇ ਦਿਨਾਂ ਦੇ ਵਿੱਚ ਵੱਡਾ ਪ੍ਰੋਗਰਾਮ ਮੈਂ ਸੰਗਰੂਰ ਦੇ ਪਿੰਡਾਂ ਦੇ ਵਿੱਚ ਵੜ ਰਿਹਾ, ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਅੰਦੋਲਨ ਨਾਲ ਕਿਵੇਂ ਜੋੜਨਾ, ਲੋਕਾਂ ਨੂੰ ਆਪਣੇ ਹੱਕਾਂ ਪ੍ਰਤੀ ਕਿਵੇਂ ਜਾਗਰੂਕ ਕਰਨਾ, ਉਹ ਜਿਹੜਾ ਮੈਂ ਪ੍ਰੋਗਰਾਮ ਹੁਣ ਆਉਣ ਵਾਲੇ ਦਿਨਾਂ ਵਿੱਚ ਸੰਗਰੂਰ ਦੇ ਪਿੰਡਾਂ 'ਚ ਕਰ ਰਿਹਾ। ਨੌਜਵਾਨਾਂ ਦੇ ਪੈਰੀ ਹੱਥ ਲਾਊਂ, ਸ਼ੁਭਕਰਨ ਦੀ ਸ਼ਹੀਦੀ ਬਾਰੇ ਦੱਸੂੰ ਵੀ ਆਪਣਾ ਭਰਾ ਬਾਰਡਰ ਤੇ ਸ਼ਹੀਦ ਹੋ ਗਿਆ ਤਾਂ ਆਪਣਾ ਫਰਜ਼ ਬਣਦਾ ਵੀ ਆਪਾਂ ਜਿਹੜੇ ਇਕੱਠੇ ਹੋ ਕੇ ਲੜੀਏ। ਦੇਖੋ ਜੀ ਬਾਈ, ਜਿਹੜੀ ਅੰਦੋਲਨ ਦੀ ਪ੍ਰਾਪਤੀ ਦੀ ਗੱਲ ਆ, ਉਹਦੇ ਵਿੱਚ ਖੱਟਿਆ ਕੀ ਆ? ਪਹਿਲਾਂ ਅੰਦੋਲਨ ਦੇ ਵਿੱਚੋਂ ਕਿੰਨਾ ਕੁਝ ਖੱਟਿਆ ਬਾਈ ਜੀ। ਨਹੀਂ ਤਾਂ ਜਿਹੜੇ ਕਾਰਪੋਰੇਟ ਘਰਾਣੇ ਨੇਗੇ, ਡਬਲਯੂ ਟੀ ਓ ਨੂੰ ਪੜ੍ਹੋ, ਦੇਖੋ, ਮੈਨੂੰ ਪੜ੍ਹਿਆ ਸਮਝਿਆ, ਬੜਾ ਕੁਝ ਦੇਖਿਆ, ਉਹਦੇ ਵਿੱਚ ਹੈ ਹੀ ਸਾਡਾ ਸਾਰਾ ਕੁਝ ਖੇਤੀਬਾੜੀ ਸੈਕਟਰ ਆ, ਮਜ਼ਦੂਰਾਂ ਦਾ ਸਾਰਾ ਕੁਝ ਕਾਰਪੋਰੇਟ ਘਰਾਣਿਆਂ ਦੇ ਹੱਥ 'ਚ ਆ ਜਾਣਾ ਹਨਾ। ਪਹਿਲਾਂ ਵੀ ਬਹੁਤ ਕੁਝ ਲੈ ਕੇ ਆਇਆ ਤੇ ਹੁਣ ਵੀ ਜਿਹੜੀ ਸਾਡੀ ਉੱਥੇ ਗੱਲ ਡਬਲਯੂ ਟੀ ਓ ਦੇ ਵਿੱਚ ਜਿਵੇਂ ਡੱਲੇਵਾਲ ਸਾਹਿਬ ਨੇ ਗੱਲ ਕਹੀ।
ਭਾਨੇ ਬਾਈ, ਦੋ ਗੱਲਾਂ ਮੈਂ ਕਰਨੀਆਂ ਤੇਰੇ ਨਾਲ, ਦੋ ਹੀ ਗੱਲਾਂ ਕਰਨੀਆਂ ਬਸ।
ਹਾਂਜੀ ਹਾਂਜੀ, ਕਰ ਲਓ ਕਰ ਲਓ ਵੀਰੇ, ਕਰ ਲਓ।
ਜਿਹੜੇ ਬਾਈ ਸ਼ੁਭਕਰਮ ਦੇ ਅੱਜ ਅਸੀਂ ਇੱਥੇ ਪਹੁੰਚੇ ਆ, ਮੈਂ ਦਿੱਲੀ ਤੋਂ ਪਹੁੰਚਿਆ ਬਾਰਡਰ ਤੋਂ ਬਾਈ।
ਹਾਂਜੀ ਵੀਰੇ,
ਆਪਣੀ ਉਗਰਾਹਾਂ ਹਾਲੇ ਪਿੱਛੇ ਆ, ਉਗਰਾਹਾਂ ਜਿਹੜੀ ਹੈਗੀ ਆ ਉਹ ਵੈਸੇ ਇੱਧਰ ਤਾਂ ਹੈਗੀ
ਸੁਣੋ,
ਉਹ ਜਥੇਬੰਦੀ ਗਈ ਨਹੀਂ ਨਾ,
ਆ, ਜਥੇਬੰਦੀ ਉੱਥੇ ਗਈ ਨਹੀਂ ਵੀਰੇ।
ਇੱਕ ਚੀਜ਼ ਦੱਸਾਂ, ਇੱਕ ਇੱਕ ਚੀਜ਼ ਤੁਹਾਨੂੰ ਮੈਂ ਦੱਸਦਾ, ਮੇਰੇ ਮੈਂ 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 ਛੋਟੀ ਜਿਹੀ ਗੱਲ ਦੱਸਦਾ, ਮੈਂ ਤੇਰੀ ਇੱਕ ਗੱਲ ਦਾ ਜਵਾਬ ਦਿੰਦਾ।
ਮੈਂ ਮੈਂ ਉਗਰਾਹਾਂ ਦਾ ਬੰਦਾ ਗਾ ਮੈਂ ਵੀਰੇ, ਗੱਲ ਸੁਣ ਲਈ ਭਰਾ, ਦੋ ਹੀ ਗੱਲਾਂ। ਹਾਂਜੀ
ਦੇਖੋ, ਇੱਕ ਗੱਲ ਹੁੰਦੀ ਆ ਹਨਾ, ਆਪਾਂ ਨੂੰ ਨਾ ਹੁਣ ਜਿਵੇਂ ਮੈਂ ਕਹਿ ਕੇ ਆਇਆ ਉੱਪਰ, ਆਪਾਂ ਉਹਨਾਂ ਨੂੰ ਆਗੂ ਨੂੰ ਉਹਨਾਂ ਨੂੰ ਅਪੀਲ ਕਰ ਸਕਦੇ ਆ ਹਨਾ।
ਅਪੀਲ ਕਰ ਸਕਦੇ।
ਜਿਹੜਾ ਮੀਡੀਆ, ਆਪਾਂ ਮੀਡੀਆ ਦੇ ਵਿੱਚ ਪਾੜਨ ਵਾਲੀ ਗੱਲ ਨਾ ਕਰਨੀ। ਮੈਂ ਜੇਲ੍ਹ ਦੇ ਵਿੱਚੋਂ ਸਿੱਖੀ ਆ, ਮੈਂ ਨਾ ਇਹ ਜੇਲ੍ਹ ਦੇ ਵਿੱਚੋਂ ਗੱਲ ਕੀ ਸਿੱਖੀ ਆ, ਮੈਂ ਚੀਜ਼ ਦੇਖਦਾ ਹੁੰਦਾ ਵੀ ਲੜਨ ਵਾਲੇ ਲੋਕਾਂ ਨੂੰ ਰਾਜਨੀਤਿਕ ਬੰਦੇ ਬਹੁਤ ਜਲਦੀ ਪਾੜ ਕੇ ਮਾਰਦੇ ਨੇ।
ਹਾਂਜੀ, ਪਾੜ ਨਹੀਂ, ਨਾ ਨਾ ਪੈੜ ਨਹੀਂ ਵੀਰੇ। ਹਾਂਜੀ ਹਾਂਜੀ
ਮੈਂ ਚੀਜ਼ ਨੂੰ ਬਹੁਤ ਤਜਰਬਾ ਖੱਟਿਆ ਵੀ ਜਿੰਨੇ ਵੀ ਹੁਣ ਤੁਸੀਂ ਫਰਜ਼ ਕਰੋ, ਮੈਂ ਉਗਰਾਹਾਂ ਸਾਹਿਬ ਦੀ ਗੱਲ ਦੱਸ ਦਿੰਦਾ, ਉੱਨੀ ਸੌ ਤਰਾਨਵੇਂ ਵੇਲੇ ਦੇ ਬਾਨਵੇਂ ਵੇਲੇ ਦੇ ਲੜਨ ਲੱਗੇ ਹੋਏ ਨੇ, ਬੇਸ਼ੱਕ ਜਿਵੇਂ ਮਰਜ਼ੀ ਸੋਚ ਆ ਯਾਰ, ਮੈਂ ਇਸ ਚੀਜ਼ ਨੂੰ ਨਹੀਂ ਕਹਿੰਦਾ, ਪਰ ਮੈਂ ਉਹਨਾਂ ਦੀ ਸਲਾਮਤ ਕਰਦਾ ਯਾਰ, ਅੱਜ ਲਈ ਅੱਜ ਤੱਕ ਲੜਤਾ ਰਹੇ ਨੇ ਨਾ ਮੇਰੀ।
ਹਾਂਜੀ। ਇੱਕ ਬਾਈ bhagwant maan ਨੇ ਕਿਹੜਾ ਕਿਹਾ ਗੱਲ ਜੀ,
ਪਰ ਜਿਹੜੀ ਹੁਣ ਆਪਣੀ ਜਿਹੜੀ ਬਾਈ ਨੇ ਗੱਲ ਕੀਤੀ ਆ bhagwant maan, ਸਾਡਾ ਸਵਾਲ ਕਿਹਨੂੰ ਕਰਨਾ ਬਣਦਾ? ਸਾਡਾ ਸਵਾਲ ਕਰਨਾ ਬਣਦਾ ਪੰਜਾਬ ਦੇ ਮੁੱਖ ਮੰਤਰੀ ਨੂੰ, ਜਿਹੜਾ ਕਹਿੰਦੇ ਮੈਂ ਤੇਈ ਫਸਲਾਂ ਦੇ ਐਮਐਸਪੀ ਦੇਊ।
ਇੱਕ bhagwant maan ਨੇ ਬਾਈ ਐ ਵੀ ਕਿਹਾ ਸੀਗਾ ਵੀ ਕਰੋੜ ਰੁਪਈਆ ਮੈਂ ਦਿੰਨਾਗਾ ਬਾਈ ਨੂੰ, ਹੈ ਵੀਰੇ ਭਾਨੇ।
ਸਵਾਲ ਸਾਡਾ ਉਹਨਾਂ ਨੂੰ ਕਰਨਾ ਬਣਦਾ ਜਿਹੜੇ ਕੁਰਸੀਆਂ ਦੇ ਉੱਪਰ ਬੈਠੇ ਨੇ, ਸਵਾਲ ਉਹਨਾਂ ਨੂੰ ਕਰਿਆ ਕਰੂ। ਹਾਂਜੀ ਬਾਈ,
ਇੱਕ bhagwant maan ਨੇ ਐ ਵੀ ਕਿਹਾ ਸੀਗਾ ਵੀ ਮੈਂ ਕਰੋੜ ਰੁਪਈਆ ਦਿੰਨਾ ਸਭ ਮਾਰਨ ਦੇ ਕਾਰਨ, ਤੇ ਉਹ ਕਿਹਦੇ ਜੇਬਾਂ 'ਚ ਆਪਾਂ ਨਹੀਂ ਜਾਣਾਗਾ ਉਹ ਆਪਣੇ ਸਾਨੂੰ ਸੀਖਾਂ ਵਾਲੀ ਡੱਬੀ ਦੇ ਉੱਤੇ ਵੀ ਟੈਕਸ ਲੱਗਦਾ ਵੀਰੇ, ਸੀਖਾਂ ਵਾਲੀ ਡੱਬੀ ਤੋਂ ਲੈ ਕੇ ਕੁੱਲ ਚੀਜ਼ ਦੇ ਉੱਤੇ ਟੈਕਸ ਲੱਗਦਾ ਕਿ ਸਾਨੂੰ ਕਿਹੜੀ ਚੀਜ਼ ਤੇ ਨਹੀਂ ਟੈਕਸ ਲੱਗਦਾ।
ਆਪਣਾ ਟੈਕਸ ਦਾ ਪੈਸਾ, ਆਪਣਾ ਹੀ ਪੈਸਾ। ਹਾਂ ਹਾਂਜੀ, ਮੈਂ ਤਾਂ ਬਸ ਲਾਸਟ ਤੇ ਹੀ ਅਪੀਲ ਕਰਦਾ ਵੀ ਦੇਖੋ, ਮੈਂ ਹੀ ਜਥੇਬੰਦੀ ਨੂੰ ਜੇ ਬਾਈ ਜੀ ਦੀ ਸਾਰਿਆਂ ਦੇ ਅੰਦਰ ਦੇ ਇੱਕ ਜਜ਼ਬਾਤ ਨੇਗੇ ਹਨਾ ਵੀ ਅਸੀਂ ਇਕੱਠੇ ਹੋਈਏ, ਪਰ ਜਿਹੜਾ ਸਾਡਾ ਫਰਜ਼ ਅਸੀਂ ਨੌਜਵਾਨੀ ਦਾ ਫਰਜ਼ ਆ, ਉਹ ਅਸੀਂ ਅਗਲੇ ਦਿਨਾਂ ਦੇ ਵਿੱਚ ਅਸੀਂ ਹੁਣ ਅਗਲਾ ਪ੍ਰੋਗਰਾਮ ਸਾਡਾ ਹੈਗਾ ਖਨੌਰੀ ਬਾਰਡਰ ਦਾ, ਉਹ ਅਸੀਂ ਪਿੰਡਾਂ ਦੇ ਵਿੱਚੋਂ ਲੋਕਾਂ ਨੂੰ ਲੈ ਕੇ ਜਾਵਾਂਗੇ, ਪ੍ਰੇਰਿਤ ਕਰਾਂਗੇ ਵੀ ਕੀ ਸਾਡੀਆਂ ਮੁਸ਼ਕਲਾਂ ਨੇ, ਕੀ ਸਾਨੂੰ ਲੜਨਾ ਚਾਹੀਦਾ, ਕੀ ਸਾਡੇ ਭਰਾ ਜਿਵੇਂ ਸਾਡਾ ਭਰਾ ਸ਼ਹੀਦੀ ਦੇ ਗਿਆ, ਇਹਦੀ ਭਰਾ ਦੀ ਸ਼ਹੀਦੀ ਨੂੰ ਕਿਵੇਂ ਬਰਕਰਾਰ ਰੱਖਣਾ ਤੇ ਇਹਦੇ ਸੁਪਨੇ ਪੂਰੇ ਕਰਨੇ।
ਸਾਰੇ ਇਕੱਠੇ ਹੋ। ਠੀਕ ਹੈ।
ਹਾਂਜੀ
ਇੱਕ ਸਵਾਲ ਹੋਰ ਆ ਕਿ ਬੀਜੇਪੀ ਨੇ ਕੱਲ ਟਿਕਟਾਂ ਜਾਰੀ ਕੀਤੀਆਂ, ਜਿਹੜੀਆਂ ਅਨਾਉਂਸਮੈਂਟ ਕੀਤੀ ਹੈ ਇੱਕ ਸੌ ਪਚਾਨਵੇਂ ਸੀਟਾਂ ਤੇ, ਉਹ 'ਚ ਅਜੇ ਮਿਸ਼ਰਾ ਟੈਣੀ ਨੂੰ ਟਿਕਟ ਦੇਤੀ ਲਖੀਮਪੁਰ ਖੀਰੀ ਤੋਂ।
ਹਾਂਜੀ ਹਾਂਜੀ। ਦੇਖੋ, ਉਹ ਤਾਂ ਲਖੀਮਪੁਰ ਖੀਰੀ ਦੀ ਗੱਲ ਆ, ਉਹ ਤਾਂ ਦੇਖੋ ਉਸ ਯੂਪੀ ਦੀ ਸਟੇਟ ਦੀ ਗੱਲ ਆ, ਉਹ ਤਾਂ ਉੱਥੇ ਦਾ ਜੋ ਕੁਝ ਭਾਜਪਾ ਪੂਰੇ ਦੇਸ਼ ਦੇ ਵਿੱਚ ਕਰ ਹੀ ਰਹੀ ਹੈ, ਕਰ ਹੀ ਰਹੀ ਹੈ, ਪਰ ਗੱਲ ਤਾਂ ਸਾਡੇ ਪੰਜਾਬ ਵਾਲਿਆਂ ਤੱਕ ਖੜ ਜਾਂਦੀ ਹੈ। ਸਾਡੇ ਸਾਡੇ ਲੋਕ ਉਹਨਾਂ ਨੇ ਮਾਰੇ, ਸਾਡੇ ਪੰਜਾਬ ਵਾਲੇ ਉਹਨਾਂ ਨਾਲ ਸਮਝੌਤਾ ਕਰਨ ਨੂੰ ਫਿਰਦੇ ਨੇ ਭਾਜਪਾ ਦੇ ਨਾਲ। ਗੱਲ ਤਾਂ ਇੱਥੇ ਸਾਡੇ ਪੰਜਾਬ ਦੇ ਲੋਕਾਂ ਨੇ ਜ਼ਮੀਰਾਂ ਤੇ ਆ ਕੇ ਖੜਦੀ ਆ। ਉੱਥੇ ਜੋ ਕੁਝ ਕਰੀ ਜਾਂਦੇ ਨੇ ਅਗਲੇ ਕਰੀ ਜਾਂਦੇ ਨੇ ਹਨਾ, ਪਰ ਸਾਡੇ ਇੱਕ ਸਿੱਖ ਨੌਜਵਾਨ ਮਾਰੇ, ਸਾਡੇ ਅੰਦੋਲਨਕਰਤਾ ਲੋਕ ਮਾਰੇ, ਆ ਕੁਛ ਦਿਨਾਂ ਨੂੰ ਆ ਜਿਹੜੇ ਦੇਖੀ ਭਾਜਪਾ ਦੇ ਹੀ ਮਗਰ ਝੰਡੇ ਚੱਕ ਕੇ ਤੇ ਹੀ ਸਮਝੌਤੇ ਕਰਨ ਤੁਰੇ ਫਿਰਦੇ ਨੇ। ਗੱਲ ਤਾਂ ਇਹਨਾਂ ਦੇ ਜ਼ਮੀਰਾਂ ਤੇ ਆ ਕੇ ਖੜਦੀ ਆ ਨਾ ਬਾਈ ਜੀ। ਉਹ ਤਾਂ ਦੇਖੋ ਉਹ ਭਾਜਪਾ ਨੂੰ ਤਾਂ ਸਾਡੀ ਦੁਸ਼ਮਣ ਹੈ, ਜੋ ਸਮੇਂ ਦੀ ਸਰਕਾਰ ਆ, ਜੋ ਸੈਂਟਰ ਦੀ ਸਰਕਾਰ ਆ, ਜੋ ਘਾੜੇ ਘਟ ਰਹੀ ਆ, ਜੋ ਆਰ ਐਸ ਐਸ ਦੀਆਂ ਨੀਤੀਆਂ ਨੇ, ਉਹ ਤਾਂ ਸਾਡੇ ਦੁਸ਼ਮਣ ਆ, ਉਹ ਤਾਂ ਸਰੇਆਮ ਕਹਿੰਦੇ ਨੇ। ਪਰ ਫਰਜ਼ ਤਾਂ ਇੱਥੋਂ ਦੇਖੋ ਵੀ ਜਿਹੜੀ ਸਾਡੀ ਆਪਣੀ ਪੰਥ ਦੀਆਂ ਗੱਲਾਂ ਕਰਨ ਵਾਲੇ, ਸਾਡੀਆਂ ਗੱਲਾਂ ਕਰਨ ਵਾਲੇ, ਉਹ ਕਿਹੜੀ ਉਹ ਕਿਹੜੀ ਤੱਕੜੀ ਜਾ ਕੇ ਬੈਠਣ ਤਿਆਰ ਨੇ।
ਇੱਕ ਭਗਵੰਤ ਮਾਨ ਨੇ ਬਾਈ ਇੱਕ ਕਰੋੜ ਹੀ ਕਿਹਾ ਸੀਗਾ, ਆਪਾਂ ਉਹਦੇ ਮੁੰਡੇ ਨੂੰ ਦੋ ਕਰੋੜ ਦੇ ਦਿੰਦੇ ਆ, ਆਪਣਾ ਮੁੰਡਾ ਮਰਵਾ ਕੇ ਦਿਖਾਵੇ ਤਾਂ ਆਪਣੇ ਮੁੰਡੇ
ਠੀਕ ਹੈ,
ਬਿਲਕੁਲ ਬਾਈ, ਬਿਲਕੁਲ ਸਹੀ ਗੱਲ।
ਮਰਵਾਈ ਜਾਂਦਾਗਾ।
ਤਾਂ ਇਹ
ਉਹਦੇ ਵਿੱਚ ਜਿਵੇਂ ਡੱਲੇਵਾਲ ਸਾਹਿਬ ਨੇ ਗੱਲ ਕਹੀ।
ਭਾਨੇ ਬਾਈ ਦੋ ਗੱਲਾਂ ਮੈਂ ਕਰਨੀਆਂ ਤੇਰੇ ਨਾਲ, ਦੋ ਹੀ ਗੱਲਾਂ ਕਰਨੀਆਂ ਬਸ।
ਹਾਂਜੀ ਹਾਂਜੀ, ਕਰ ਲਓ, ਕਰ ਲਓ ਵੀਰੇ, ਕਰ ਲਓ।
ਜਿਹੜੇ ਬਾਈ ਸ਼ੁਭਕਰਮ ਦੇ ਅੱਜ ਅਸੀਂ ਇੱਥੇ ਪਹੁੰਚੇ ਆ, ਮੈਂ ਦਿੱਲੀ ਤੋਂ ਪਹੁੰਚਿਆ ਬਾਰਡਰ ਤੋਂ ਬਾਈ।
ਹਾਂਜੀ ਵੀਰੇ,
ਆਪਣੀ ਉਗਰਾਹਾਂ ਹਾਲੇ ਪਿੱਛੇ ਆ, ਉਗਰਾਹਾਂ ਜਿਹੜੀ ਹੈਗੀ ਆ ਉਹ ਵੈਸੇ ਇੱਧਰ ਤਾਂ ਹੈਗੀ
ਸੁਣੋ
ਉਹ ਜਥੇਬੰਦੀ ਗਈ ਨਹੀਂ ਨਾ,
ਆ, ਜਥੇਬੰਦੀ ਉੱਥੇ ਗਈ ਨਹੀਂ ਵੀਰੇ।
ਇੱਕ ਚੀਜ਼ ਦੱਸਾਂ, ਇੱਕ ਇੱਕ ਚੀਜ਼ ਤੁਹਾਨੂੰ ਮੈਂ ਦੱਸਦਾ, ਮੇਰੇ ਮੈਂ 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 ਛੋਟੀ ਜਿਹੀ ਗੱਲ ਦੱਸਦਾ, ਮੈਂ ਤੇਰੀ ਇੱਕ ਗੱਲ ਦਾ ਜਵਾਬ ਦਿੰਦਾ।
ਮੈਂ ਮੈਂ ਉਗਰਾਹਾਂ ਦਾ ਬੰਦਾ ਗਾ ਮੈਂ ਵੀਰੇ, ਗੱਲ ਸੁਣ ਲਈ ਭਰਾ, ਦੋ ਹੀ ਗੱਲਾਂ। ਹਾਂਜੀ
ਦੇਖੋ ਇੱਕ ਗੱਲ ਹੁੰਦੀ ਆ ਹਨਾ, ਆਪਾਂ ਨੂੰ ਨਾ ਹੁਣ ਜਿਵੇਂ ਮੈਂ ਕਹਿ ਕੇ ਆਇਆ ਉੱਪਰ, ਆਪਾਂ ਉਹਨਾਂ ਨੂੰ ਆਗੂ ਨੂੰ ਉਹਨਾਂ ਨੂੰ ਅਪੀਲ ਕਰ ਸਕਦੇ ਆ ਹਨਾ।
ਅਪੀਲ ਕਰ ਸਕਦੇ। ਹੂੰ
ਜਿਹੜਾ ਮੀਡੀਆ, ਆਪਾਂ ਮੀਡੀਆ ਦੇ ਵਿੱਚ ਪਾੜਨ ਵਾਲੀ ਗੱਲ ਨਾ ਕਰਨੀ। ਮੈਂ ਜੇਲ੍ਹ ਦੇ ਵਿੱਚੋਂ ਸਿੱਖੀ ਆ, ਮੈਂ ਨਾ ਇਹ ਜੇਲ੍ਹ ਦੇ ਵਿੱਚੋਂ ਗੱਲ ਕੀ ਸਿੱਖੀ ਆ, ਮੈਂ ਚੀਜ਼ ਦੇਖਦਾ ਹੁੰਦਾ ਵੀ ਲੜਨ ਵਾਲੇ ਲੋਕਾਂ ਨੂੰ ਰਾਜਨੀਤਿਕ ਬੰਦੇ ਬਹੁਤ ਜਲਦੀ ਪਾੜ ਕੇ ਮਾਰਦੇ ਨੇ।
ਹਾਂਜੀ, ਪਾੜਨੀ ਨਾ ਨਾ ਪੈੜਨੀ ਨਹੀਂ ਵੀਰੇ। ਹਾਂਜੀ ਹਾਂਜੀ
ਮੈਂ ਚੀਜ਼ ਨੂੰ ਬਹੁਤ ਤਜਰਬਾ ਖੱਟਿਆ ਵੀ ਜਿੰਨੇ ਵੀ ਹੁਣ ਤੁਸੀਂ ਫਰਜ਼ ਕਰੋ, ਮੈਂ ਉਗਰਾਹਾਂ ਸਾਹਿਬ ਦੀ ਗੱਲ ਦੱਸ ਦਿੰਦਾ, ਉੱਨੀ ਸੌ ਤਰਾਨਵੇਂ ਵੇਲੇ ਦੇ ਬਾਨਵੇਂ ਵੇਲੇ ਦੇ ਲੜਨ ਲੱਗੇ ਹੋਏ ਨੇ, ਬੇਸ਼ੱਕ ਜਿਵੇਂ ਮਰਜ਼ੀ ਸੋਚ ਆ ਯਾਰ, ਮੈਂ ਇਸ ਚੀਜ਼ ਨੂੰ ਨਹੀਂ ਕਹਿੰਦਾ, ਪਰ ਮੈਂ ਉਹਨਾਂ ਦੀ ਸਲਾਮਤ ਕਰਦਾ ਯਾਰ, ਅੱਜ ਲਈ ਅੱਜ ਤੱਕ ਲੜਤਾ ਰਹੇ ਨੇ ਨਾ।
ਹਾਂਜੀ। ਇੱਕ ਬਾਈ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, bhana sidhu ਨੇ ਜੋ ਵੀ ਕਿਸਾਨ ਆਗੂਆਂ ਨੂੰ ਬੇਨਤੀ ਕੀਤੀ ਹੈ ਕਿ ਸਾਰੇ ਕਿਸਾਨ ਆਗੂਆਂ ਨੂੰ ਇਕੱਠੇ ਹੋ ਜਾਣਾ ਚਾਹੀਦਾ ਹੈ, ਤਾਂ ਹੀ ਇਹ ਜੰਗ ਜਿੱਤੀ ਜਾਵੇਗੀ। ਤਾਂ ਜੋ ਵੀ ਦੋਸਤੋ ਤੁਸੀਂ bhana sidhu ਦਾ ਬਿਆਨ ਸੁਣਿਆ ਹੈ, ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ, ਜੇ ਤੁਸੀਂ ਸਾਡੇ YouTube channel Max T V ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਤੇ ਰੈੱਡ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।